khalsa aid ਦੇ punjab ਅੰਦਰ ਅੱਠ ਤੋਂ ਵੱਧ project ਚੱਲ ਰਹੇ ਨੇ, ਜਿਨ੍ਹਾਂ ਵਿੱਚੋਂ ਇੱਕ ਹੈ ਸਵੈ ਰੁਜ਼ਗਾਰ project. ਇਸ project ਅਧੀਨ khalsa aid ਵੱਲੋਂ punjab ਦੇ ਯੂਥ ਸਣੇ ਲੋੜਵੰਦ ਪਰਿਵਾਰਾਂ ਲਈ ਖੁਦ ਦਾ ਰੁਜ਼ਗਾਰ ਸ਼ੁਰੂ ਕਰਨ ਵਿੱਚ ਮਦਦ ਕੀਤੀ ਜਾਂਦੀ ਹੈ। ਇਸ project ਦਾ ਉਦੇਸ਼ ਲੋਕਾਂ ਨੂੰ ਆਤਮ ਨਿਰਭਰ ਬਣਾਉਣਾ ਹੈ। ਇਸ project ਅਧੀਨ ਗ੍ਰੰਥੀ ਸਿੰਘਾਂ ਨੂੰ ਈ ਰਿਕਸ਼ਿਆਂ ਦੀ ਵੰਡ, ਲੰਬੀ ਬਿਮਾਰੀ ਨਾਲ ਜੂਝ ਰਹੇ ਪਰਿਵਾਰ ਦੇ ਇਕਲੌਤੇ ਕਮਾਊ ਜੀ ਦੀ ਕਰਿਆਨਾ ਸਟੋਰ ਖੋਲ੍ਹ ਕੇ ਮਦਦ, ਲੋੜਵੰਦ ਪਰਿਵਾਰਾਂ ਨੂੰ ਦੁਧਾਰੂ ਪਸ਼ੂਆਂ ਨਾਲ ਮਦਦ, ਪੇਂਡੂ ਖੇਤਰ ਦੀਆਂ ਔਰਤਾਂ ਨੂੰ ਸਿਲਾਈ ਕਢਾਈ ਦੀ ਟ੍ਰੇਨਿੰਗ ਦੇਣ ਉਪਰੰਤ ਖੁਦ ਦੇ ਬੁਟੀਕ ਸਥਾਪਿਤ ਕਰਨ ਵਿੱਚ ਮਦਦ, ਗ੍ਰੰਥੀ ਸਿੰਘ ਦੇ ਪਰਿਵਾਰਾਂ ਨੂੰ ਬੁਟੀਕ ਸਣੇ ਈ ਰਿਕਸ਼ਿਆਂ ਦੀ ਮਦਦ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਮਾਮਲੇ ਵਿੱਚ ਸਜ਼ਾ ਕੱਟ ਕੇ ਆ ਚੁੱਕੇ ਨੌਜਵਾਨਾਂ ਨੂੰ ਨਵੇਂ ਟਰੈਕਟਰ, ਕਰਿਆਨਾ ਸਟੋਰ, ਆਟਾ ਚੱਕੀ ਦਾ ਕਾਰੋਬਾਰ ਸ਼ੁਰੂ ਕਰਾਉਣ ਸਣੇ ਲੋੜਵੰਦ ਲੋਕਾਂ ਦੇ ਬੇਨਤੀ ਪੱਤਰਾਂ ਨੂੰ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਅਨੇਕਾਂ ਤਰ੍ਹਾਂ ਦੇ ਕਾਰੋਬਾਰ ਸ਼ੁਰੂ ਕਰਵਾਏ ਜਾ ਰਹੇ ਨੇ। ਤੁਸੀਂ ਵੀ ਆਪਣਾ ਯੋਗਦਾਨ ਅਜਿਹੇ ਕਾਰਜ ਵਿੱਚ ਪਾ ਸਕਦੇ ਹੋ, ਕਿਉਂਕਿ punjab ਵਿੱਚ ਹਾਲੇ ਵੀ ਬਹੁਤ ਸਾਰੇ ਬੇਸਹਾਰਾ ਲੋਕ ਨੇ ਜੋ ਕਿਸੇ ਨਾ ਕਿਸੇ ਸਹਾਰੇ ਦੀ ਉਡੀਕ ਵਿੱਚ ਨੇ। ਆਪਣਾ ਦਸਵੰਧ khalsa aid ਨੂੰ ਦੇਣ ਲਈ ਸਕਰੀਨ ਉੱਤੇ ਦਿੱਤੀ ਜਾਣਕਾਰੀ ਜ਼ਰੂਰ ਪੜ੍ਹੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।